ਕਵੀਆਂ ਪਾਸੋਂ ਸਰਵਣ ਕਰਨ ਲਈ Kavi Darbar ਵਿੱਚ ਜੁੜ ਬੈਠੇ ਹੋ, ਹਾਜ਼ਰੀਆਂ ਭਰ ਰਹੇ ਹੋ। ਦਾਸ ਨੂੰ ਹੁਕਮ ਹੋਇਆ ਆਪਣੀਆਂ ਚੰਦ ਰਚਨਾਵਾਂ ਰਾਹੀਂ ਆਪ ਸੰਗਤਾਂ ਵਿੱਚ ਆਪਣੀ ਹਾਜ਼ਰੀ ਪ੍ਰਵਾਨ ਕਰਵਾਵਾਂ। ਆਓ ਸਾਰੇ ਸੁਰਤੀਆਂ ਬਿਰਤੀਆਂ ਇਕਾਗਰ ਕਰਦੇ ਹੋਏ ਫਤਿਹ ਦੀ ਸਾਂਝ ਪਾਈਏ। ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿ ਕੀਰਤਨ ਸੇਵਾ ਸੋਸਾਇਟੀ ਖੰਨਾ ਵੱਲੋਂ ਇਹ 10-10 ਦਿਨ ਦੇ ਲਗਾਤਾਰ ਲੰਬੇ ਸਮਾਗਮ, ਗੁਰਮਤਿ ਸਮਾਗਮ ਉਲੀਕ ਆਪ ਸੰਗਤਾਂ ਦੇ ਸਨਮੁਖ ਹੈ। ਪਹਿਲੀ ਵਾਰ ਆਪ ਸੰਗਤਾਂ ਦੇ ਦਰਸ਼ਨ ਕਰ ਰਿਹਾ ਹਾਂ। ਆਪਣੇ ਅਜ਼ੀਜ਼ ਜ਼ਮੀਰ ਅਲੀ ਜ਼ਮੀਰ ਜੀ ਦਾ ਜਿੱਥੇ ਧੰਨਵਾਦੀ ਹਾਂ, ਉੱਥੇ ਹਰਿ ਕੀਰਤਨ ਸੇਵਾ ਸੁਸਾਇਟੀ ਦੇ ਸਾਰੇ ਸੇਵਾਦਾਰਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਾਏ ਨੇ। ਤੁਸੀਂ ਸਾਰੇ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ, ਬੜੀ ਸ਼ਰਧਾ ਨਾਲ ਬਾਣੀ ਪੜ੍ਹਦੇ ਹੋ ਤੇ ਅੱਜ ਤੁਸੀਂ ਜਿੱਥੇ ਗੁਰੂ ਦੇ ਜਸ ਦਾ, ਗੁਰੂ ਦੇ ਕੀਰਤਨ ਦਾ ਆਨੰਦ ਮਾਣਨਾ ਹੈ, ਉਥੇ ਗੁਰ ਇਤਿਹਾਸ ਦਾ ਆਨੰਦ ਕਵਿਤਾਵਾਂ ਰਾਹੀਂ ਵੀ ਮਾਣ ਰਹੇ ਹੋ। ਅਰਜ਼ ਕਰ ਰਿਹਾ ਹਾਂ ਸਾਧ ਸੰਗਤ ਜੀਓ, ਸਿੱਕੇ ਜਿਵੇਂ ਟਕਸਾਲ ਵਿੱਚ ਘੜੇ ਜਾਂਦੇ, ਮਨ ਸ਼ਬਦ ਟਕਸਾਲ ਵਿੱਚ ਘੜੀਦਾ। ਸਿੱਕੇ ਜਿਵੇਂ ਟਕਸਾਲ ਵਿੱਚ ਘੜੇ ਜਾਂਦੇ, ਮਨ ਸ਼ਬਦ ਟਕਸਾਲ ਵਿੱਚ ਘੜੀਦਾ ਹੈ। ਬਾਰ ਬਾਰ ਇਹ ਬਾਹਰ ਨੂੰ ਨੱਸਦਾ ਹੈ, ਘੇਰ ਘੇਰ ਕੇ ਅੰਦਰ ਨੂੰ ਖੜੀਦਾ ਹੈ। ਸਮਝ ਸਮਝ ਕੇ ਸ਼ਬਦ ਨੂੰ ਸੁਣੀਦਾ ਹੈ, ਸਮਝ ਸਮਝ ਕੇ ਸ਼ਬਦ ਨੂੰ ਸੁਣੀਦਾ ਹੈ। ਚਿੱਥ ਚਿੱਥ ਕੇ ਬਾਣੀ ਨੂੰ ਪੜ੍ਹੀਦਾ ਹੈ। ਜਪਜੀ ਸਾਹਿਬ ਦੀਆਂ ਪੌੜੀਆਂ ਪੜ੍ਹ ਪੜ੍ਹ ਕੇ ਸੱਚਖੰਡ ਦੀਆਂ ਪੌੜੀਆਂ ਚੜ੍ਹੀਦਾ।
ਸਤਿ ਸ੍ਰੀ ਅਕਾਲ।
ਜਪਜੀ ਸਾਹਿਬ ਦੀਆਂ ਪੌੜੀਆਂ ਪੜ੍ਹ ਪੜ੍ਹ ਕੇ ਸੱਚਖੰਡ ਦੀਆਂ ਪੌੜੀਆਂ ਚੜ੍ਹੀਦਾ ਹੈ। ਜਪਜੀ ਸਾਹਿਬ ਦਾ ਪੰਜਵਾਂ ਤੇ ਸਿਖਰਲਾ ਖੰਡ ਹੈ ਸੱਚਖੰਡ, ਜੋ ਹਰ ਸਿੱਖ ਦੀ ਮੰਜ਼ਿਲ ਹੈ, ਜਿੱਥੇ ਹਰ ਸਿੱਖ ਨੇ ਪਹੁੰਚਣਾ ਹੈ, ਸਾਧ ਸੰਗਤ ਜੀਓ। ਤੋ ਆਓ Safar A Shadat ਆਰੰਭ ਕਰੀਏ।
ਰਹਿੰਦੇ ਜੱਗ ਤੇ ਸਦਾ ਸ਼ਹੀਦ ਜ਼ਿੰਦਾ, ਪਰ ਰਹਿੰਦਾ ਜ਼ਾਲਮਾਂ ਦਾ ਜੱਗ ਤੇ ਨਾਂ ਕੋਈ। ਆਪਾਂ ਇਤਿਹਾਸ ਸਾਰੇ ਪੜ੍ਹਦੇ ਤੇ ਸੁਣਦੇ ਆਂ, ਜਾਣਦੇ ਆਂ, ਸਾਧ ਸੰਗਤ ਜੀਓ। ਅੱਜ ਆਪਾਂ ਨੌਵੇਂ ਪਾਤਸ਼ਾਹ ਨੂੰ ਯਾਦ ਕਰਦੇ ਆਂ, ਜਿਨ੍ਹਾਂ ਦੀ ਸ਼ਹੀਦੀ ਸ਼ਤਾਬਦੀ ਆਪਾਂ ਪਿੱਛੇ ਮਨਾਈ ਹੈ। ਦਸ਼ਮੇਸ਼ ਪਿਤਾ ਦੇ ਚਾਰੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਯਾਦ ਕਰਦੇ ਆਂ, ਜਿਨ੍ਹਾਂ ਨੇ ਇਤਿਹਾਸ ਬਣਾਇਆ। ਤੇ ਜਿਹੜਾ ਜ਼ਾਲਮ ਔਰੰਗਜ਼ੇਬ ਸੀ, ਅੱਜ ਉਸ ਦਾ ਕੋਈ ਨਾਮ ਨਹੀਂ ਲੈਂਦਾ ਸਾਧ ਸੰਗਤ ਜੀ। ਜੇ ਕੋਈ ਲੈਂਦਾ ਤੇ ਚੰਗੇ ਅੱਖਰਾਂ 'ਚ ਨਹੀਂ ਲੈਂਦਾ। ਪਰ ਉਹਨਾਂ ਮਹਾਨ ਸ਼ਹੀਦਾਂ ਦੀ ਆਪਾਂ ਯਾਦ ਹਰ ਸਾਲ ਜੁੜ ਬੈਠ ਕੇ ਮਨਾਉਂਦੇ ਆਂ ਔਰ ਬੜੇ ਵੈਰਾਗਮਈ ਤਰੀਕੇ ਨਾਲ ਮਨਾਉਂਦੇ ਆਂ। ਸ਼ੇਰ ਸੁਣੋ। ਰਹਿੰਦੇ ਜੱਗ ਤੇ ਸਦਾ ਸ਼ਹੀਦ ਜ਼ਿੰਦਾ, ਪਰ ਰਹਿੰਦਾ ਜ਼ਾਲਮਾਂ ਦਾ ਜੱਗ ਤੇ ਨਾਂ ਕੋਈ ਨਹੀਂ। ਉਹ ਥਾਂ ਮੋਹਰਾਂ ਵਿਛਾ ਕੇ ਲਈ ਜਿਹੜੀ, ਮਹਿੰਗੀ ਉਸ ਥਾਂ ਤੋਂ ਹੋਰ ਥਾਂ ਕੋਈ। 63,000 ਸੋਨੇ ਦੀਆਂ ਮੋਹਰਾਂ ਖੜੇ ਰੁੱਖ ਰੱਖ ਕੇ ਉਹ 2 ਗਜ਼ ਜ਼ਮੀਨ ਖਰੀਦੀ ਗਈ ਸਾਧ ਸੰਗਤ ਜੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਗਿਆ। ਤੇ ਇਹ ਕੁਰਬਾਨੀ ਟੋਡਰ ਮੱਲ ਨੇ ਕੀਤੀ ਸਾਧ ਸੰਗਤ ਜੀ। ਉਹ ਥਾਂ ਮੋਹਰਾਂ ਵਿਛਾ ਕੇ ਲਈ ਜਿਹੜੀ, ਮਹਿੰਗੀ ਉਸ ਥਾਂ ਤੋਂ ਹੋਰ ਥਾਂ ਕੋਈ ਨਹੀਂ। ਚੜ੍ਹਦੀ ਕਲਾ ਕੋਈ ਸਿੱਖੇ ਦਸ਼ਮੇਸ਼ ਜੀ ਤੋਂ, ਛਾਈ ਮੁਖ ਤੇ ਕਦੇ ਖਿਜ਼ਾਂ ਕੋਈ ਨਹੀਂ। ਸਭ ਕੁਝ ਵਾਰ ਕੇ ਸ਼ੁਕਰ ਮਨਾਏ ਜਿਹੜੀ, ਗੁਜਰੀ ਮਾਂ ਵਰਗੀ ਜੱਗ ਤੇ ਮਾਂ ਕੋਈ ਨਹੀਂ। ਸਭ ਕੁਝ ਵਾਰ ਕੇ ਸ਼ੁਕਰ ਮਨਾਏ ਜਿਹੜੀ, ਜ਼ਮੀਰ ਸਾਹਿਬ, ਗੁਜਰੀ ਮਾਂ ਵਰਗੀ ਜੱਗ ਤੇ ਮਾਂ ਕੋਈ ਨਹੀਂ। ਤੋ ਦਸ਼ਮੇਸ਼ ਪਿਤਾ ਨੇ ਸਾਧ ਸੰਗਤ ਜੀਓ ਆਪਣਾ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ। ਸ਼ੇਰ ਸੁਣਨਾ। ਮੇਰੇ ਸਾਹਿਬੇ ਕਮਾਲ, ਕਮਾਲ ਸੈਂ ਤੂੰ। ਮੇਰੇ ਸਾਹਿਬੇ ਕਮਾਲ, ਕਮਾਲ ਸੈਂ ਤੂੰ, ਇੱਕ ਮਿੱਕ ਸੈਂ ਤੂੰ ਸ਼ਾਹੇ ਆਲਮ ਦੇ ਨਾਲ। ਖਬਰੇ ਕਿਵੇਂ ਤੂੰ ਲੇਟ ਕੇ ਕੰਡਿਆਂ ਤੇ ਕਰਦਾ ਰਿਹਾ ਬਾਤਾਂ ਆਪਣੇ ਬਲਮ ਦੇ ਨਾਲ। ਖਬਰੇ ਕਿਵੇਂ ਤੂੰ ਲੇਟ ਕੇ ਕੰਡਿਆਂ ਤੇ ਕਰਦਾ ਰਿਹਾ ਬਾਤਾਂ ਆਪਣੇ ਬਲਮ ਦੇ ਨਾਲ। ਰਣ ਵਿੱਚ ਵੈਰੀ ਨੂੰ ਪਾਣੀ ਪਿਲਾਉਣ ਵਾਲਾ ਤੂੰ ਨਿਵਾਜਿਆ ਪਿਆਰ ਦੀ ਮਲਮ ਦੇ ਨਾਲ। ਧਣੀ ਤੇਗ ਦੇ ਮਾਰੇ ਤੂੰ ਤੇਗ ਦੇ ਨਾਲ, ਧਣੀ ਕਲਮ ਦੇ ਮਾਰੇ ਤੂੰ ਕਲਮ ਦੇ ਨਾਲ।
ਰਣ ਵਿੱਚ ਜਦੋਂ ਤੇਗ ਚਲਾਈ ਦਸ਼ਮੇਸ਼ ਪਿਤਾ ਨੇ, 14 ਜੰਗਾਂ ਫਤਿਹ ਕੀਤੀਆਂ ਸਾਧ ਸੰਗਤ ਜੀ। ਤੇ ਜਦੋਂ ਕਲਮ ਚਲਾਈ ਕਲਮ ਦੇ ਧਣੀ ਨੇ, ਤੇ ਜ਼ਫਰਨਾਮਾ ਲਿਖ ਕੇ ਔਰੰਗਜ਼ੇਬ ਨੂੰ ਖਤਮ ਕਰ ਦਿੱਤਾ ਸਾਧ ਸੰਗਤ ਜੀ। ਧਣੀ ਤੇਗ ਦੇ ਮਾਰੇ ਤੂੰ ਤੇਗ ਦੇ ਨਾਲ, ਧਣੀ ਕਲਮ ਦੇ ਮਾਰੇ ਤੂੰ ਕਲਮ ਦੇ ਨਾਲ। ਸ਼ੇਰ ਸੁਣਿਓ, ਮਾਤਾ ਪਿਤਾ ਵਾਰੇ, ਵਾਰੇ ਲਾਲ ਚਾਰੇ, ਇੱਕ ਅੱਥਰੂ ਅੱਖ ਚੋਂ ਚੋਇਆ ਵੀ ਨਹੀਂ। ਓਏ ਤੇਰੇ ਜਿਹਾ ਬਲੀਦਾਨੀ ਸਰਬੰਸਦਾਨੀ ਕੋਈ ਹੋਣਾ ਵੀ ਨਹੀਂ ਤੇ ਕੋਈ ਹੋਇਆ ਵੀ ਨਹੀਂ। ਤੇਰੇ ਜਿਹਾ ਬਲੀਦਾਨੀ ਸਰਬੰਸਦਾਨੀ ਕੋਈ ਹੋਣਾ ਵੀ ਨਹੀਂ ਤੇ ਕੋਈ ਹੋਇਆ ਵੀ ਨਹੀਂ। ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ, ਲੇਕਿਨ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਦੋ ਸ਼ੇਰ ਵੱਡੇ ਸਾਹਿਬਜ਼ਾਦਿਆਂ ਪ੍ਰਤੀ ਅਰਜ਼ ਕਰ ਰਿਹਾ ਹਾਂ। ਦੇਖਣਾ ਸਾਧ ਸੰਗਤ ਜੀਓ, ਦਸਮ ਪਾਤਸ਼ਾਹ ਗੜ੍ਹੀ ਚਮਕੌਰ ਅੰਦਰ ਨਾਟਕ ਬੜਾ ਵਿਚਿੱਤਰ ਵਿਖਾਉਣ ਲੱਗੇ। ਦਸਮ ਪਾਤਸ਼ਾਹ ਗੜ੍ਹੀ ਚਮਕੌਰ ਅੰਦਰ ਨਾਟਕ ਬੜਾ ਵਿਚਿੱਤਰ ਵਿਖਾਉਣ ਲੱਗੇ। ਵੱਡਾ ਪੁੱਤ ਸ਼ਿੰਗਾਰ ਕੇ ਤੋਰ ਦਿੱਤਾ, ਛੋਟੇ ਪੁੱਤ ਨੂੰ ਹੱਥੀਂ ਸਜਾਉਣ ਲੱਗੇ। ਪੁੱਤਰ ਵਾਰ ਕੇ ਨੂਰ ਕੁਰਬਾਨੀਆਂ ਦੇ, ਨਵੇਂ ਪੂਰਨੇ ਪੰਥ ਲਈ ਪਾਉਣ ਲੱਗੇ। ਡਿੱਗਦਾ ਵੇਖ ਅਜੀਤ ਸ਼ਹੀਦ ਹੋ ਕੇ, ਉੱਚੀ ਉੱਚੀ ਜੈਕਾਰੇ ਗਜਾਉਣ ਲੱਗੇ। ਡਿੱਗਦਾ ਵੇਖ ਅਜੀਤ ਸ਼ਹੀਦ ਹੋ ਕੇ। ਇਤਿਹਾਸ ਵਿੱਚ ਕਦੇ ਕੋਈ ਸੁਣਿਆ, ਕਦੇ ਵੇਖਿਆ ਐਸਾ ਪਿਤਾ ਜਿਹਦਾ ਵੱਡਾ ਪੁੱਤਰ ਸ਼ਹੀਦ ਹੋਇਆ ਹੋਵੇ ਤੇ ਪਾਸੇ ਉਹ ਜੈਕਾਰੇ ਛੱਡਦਾ ਹੋਵੇ? ਸਾਧ ਸੰਗਤ, ਡਿੱਗਦਾ ਵੇਖ ਅਜੀਤ ਸ਼ਹੀਦ ਹੋ ਕੇ, ਉੱਚੀ ਉੱਚੀ ਜੈਕਾਰੇ ਗਜਾਉਣ ਲੱਗੇ। ਦੁਸ਼ਮਣ ਵੇਖ ਜੁਝਾਰ ਨੂੰ ਦੰਗ ਰਹਿ ਗਏ, ਕੀ ਭੇਤ ਇਸ ਨਿੱਕੀ ਜਿਹੀ ਜਿੰਦ ਦਾ ਹੈ। ਓਏ ਇਹਦੇ ਕੋਲ ਕਟਾਰ ਦਸਮੇਸ਼ ਦੀ ਏ, ਇਹਨੂੰ ਥਾਪੜਾ ਗੁਰੂ ਗੋਬਿੰਦ ਦਾ।
ਬੋਲੇ ਸੋ ਨਿਹਾਲ।
ਕਲਗੀ ਵਾਲੇ ਦੇ ਸਿੰਘਾਂ ਦੀ ਸਿਫਤ ਹੈ ਇਹ, ਕਦੇ ਡੋਲਦੇ ਨਹੀਂ ਔਖੀ ਘੜੀ ਅੰਦਰ। ਉਦੋਂ ਤੋਂ ਲੈ ਕੇ ਅੱਜ ਤੀਕਰ। ਕਲਗੀ ਵਾਲੇ ਦੇ ਸਿੰਘਾਂ ਦੀ ਸਿਫਤ ਹੈ ਇਹ, ਕਦੇ ਡੋਲਦੇ ਨਹੀਂ ਔਖੀ ਘੜੀ ਅੰਦਰ। ਅੰਨ ਪਾਣੀ ਨਾ ਛਕਣ ਨੂੰ ਮਿਲੇ ਬੇਸ਼ੱਕ, ਤਾਂ ਵੀ ਰਹਿੰਦੇ ਨੇ ਆਪਣੀ ਤੜੀ ਅੰਦਰ।
ਸਿੰਘਾਂ ਦੀ ਸਿਫਤ ਹੈ ਇਹ, ਕਦੇ ਡੋਲਦੇ ਨਹੀਂ ਔਖੀ ਘੜੀ ਅੰਦਰ। ਅੰਨ ਪਾਣੀ ਨਾ ਛਕਣ ਨੂੰ ਮਿਲੇ ਬੇਸ਼ੱਕ, ਤਾਂ ਵੀ ਰਹਿੰਦੇ ਨੇ ਆਪਣੀ ਤੜੀ ਅੰਦਰ। ਓਏ ਓ ਮਰਜੀਵੜੇ, ਮਰਨ ਤੋਂ ਕਦੋਂ ਡਰਦੇ, ਮੂਰਤ ਜਿਨ੍ਹਾਂ ਦਸਮੇਸ਼ ਦੀ ਜੜੀ ਅੰਦਰ। ਓ ਮਰਜੀਵੜੇ, ਮਰਨ ਤੋਂ ਕਦੋਂ ਡਰਦੇ, ਮੂਰਤ ਜਿਨ੍ਹਾਂ ਦਸਮੇਸ਼ ਦੀ ਜੜੀ ਅੰਦਰ। ਨੂਰ ਐਵੇਂ ਨਹੀਂ 10 ਲੱਖ ਨਾਲ ਲੜ ਗਏ 40 ਸਿੰਘ ਚਮਕੌਰ ਦੀ ਗੜ੍ਹੀ ਅੰਦਰ। ਸਾਧ ਸੰਗਤ ਜੀ, ਠੰਡਾ ਬੁਰਜ ਹੈ, ਉਹਦੇ ਵਿੱਚ ਮਾਤਾ ਗੁਜਰੀ ਜੀ ਛੋਟੇ ਪੋਤਿਆਂ ਨੂੰ ਆਪਣੀ ਬੁੱਕਲ ਦਾ ਨਿੱਘ ਦੇ ਕੇ ਕਿਸ ਤਰ੍ਹਾਂ ਉਹਨਾਂ ਨੂੰ ਉਸ ਠੰਡ ਤੋਂ ਬਚਾ ਰਹੇ ਨੇ। ਜਦੋਂ ਦਸ਼ਮੇਸ਼ ਪਿਤਾ ਪਾਉਂਟਾ ਸਾਹਿਬ ਦੀ ਧਰਤੀ ਤੇ Kavi Darbar ਸਜਾਉਂਦੇ ਸੀ, ਆਪਣੇ ਕਵੀਆਂ ਦੀਆਂ ਕਵਿਤਾਵਾਂ ਤੋਂ ਪ੍ਰਸੰਨ ਹੋ ਕੇ ਜਿੱਥੇ ਬੇਅੰਤ ਮਾਇਆ ਨਾਲ ਮਾਨ ਸਨਮਾਨ ਕਰਦੇ ਸੀ, ਜੈਕਾਰੇ ਵੀ ਆਪ ਛੱਡਿਆ ਕਰਦੇ ਸੀ। ਤੇਗ ਤੋਂ ਵੱਧ ਹੈ ਤਾਕਤ ਕਲਮ ਦੇ ਵਾਰ ਦੇ ਅੰਦਰ, ਹੈ ਭਰਦਾ ਕਵੀ ਜੋ ਬਾਰੂਦ ਇਸ ਹਥਿਆਰ ਦੇ ਅੰਦਰ। ਉਹਨਾਂ ਤੇ ਨੂਰ ਕਲਗੀਧਰ ਬੜੇ ਪ੍ਰਸੰਨ ਹੁੰਦੇ ਨੇ, ਜੈਕਾਰੇ ਛੱਡਦੇ ਜਿਹੜੇ Kavi Darbar ਦੇ ਅੰਦਰ। ਰਾਤ ਸਿਆਲ ਦੀ ਰੁੱਤ ਠੰਡੀ, ਠੰਡੀ ਰਾਤ ਸਿਆਲ ਦੀ ਰੁੱਤ ਠੰਡੀ, ਜਾਂਦੀ ਚੀਰਦੀ ਹਵਾ ਸਾਂ ਸਾਂ ਠੰਡੀ। ਠੰਡਾ ਬੁਰਜ ਸੀ ਬਰਫ਼ ਦਾ ਰੂਪ ਬਣਿਆ, ਇਹਤੋਂ ਵੱਧ ਕੋਈ ਹੋਣੀ ਨਹੀਂ ਥਾਂ ਠੰਡੀ। ਉਸ ਠੰਡੇ ਬੁਰਜ ਵਿੱਚ ਡੱਕੀਆਂ ਤਿੰਨ ਜਿੰਦਾਂ, ਦੋ ਲਾਲ ਤੀਜੀ ਗੁਜਰੀ ਮਾਂ ਠੰਡੀ। ਠੰਡੀਆਂ ਕਰਨੀਆਂ ਸੂਰਜ ਦੀਆਂ ਤਿੰਨ ਕਿਰਨਾਂ, ਚੁਣੀ ਗਈ ਸੀ ਜਗ੍ਹਾ ਇਹ ਤਾਂ ਠੰਡੀ। ਉਸ ਠੰਡੀਆਂ ਕਰਨੀਆਂ ਸੂਰਜ ਦੀਆਂ ਤਿੰਨ ਕਿਰਨਾਂ, ਚੁਣੀ ਗਈ ਸੀ ਜਗ੍ਹਾ ਇਹ ਤਾਂ ਠੰਡੀ। ਸ਼ੇਰ ਸੁਣਨਾ, ਦਾਦੀ ਖੂਨ ਗਰਮਾਉਂਦੀ ਰਹੀ ਪੋਤਿਆਂ ਦਾ, ਨਿੱਘੀ ਗੋਦ ਵਿੱਚ ਆਪਣੀ ਘੁੱਟ ਘੁੱਟ ਕੇ। ਦਾਦੀ ਖੂਨ ਗਰਮਾਉਂਦੀ ਰਹੀ ਪੋਤਿਆਂ ਦਾ, ਨਿੱਘੀ ਗੋਦ ਵਿੱਚ ਆਪਣੀ ਘੁੱਟ ਘੁੱਟ ਕੇ, ਤੇ ਨਾਲੇ ਭਰਦੀ ਰਹੀ ਜਜ਼ਬਾ ਸ਼ਹਾਦਤਾਂ ਦਾ, ਦੋ ਨੰਨ੍ਹਿਆਂ ਦਿਲਾਂ ਵਿੱਚ ਕੁੱਟ ਕੁੱਟ ਕੇ। ਕੀ ਕਹਿੰਦੀ ਹੈ ਮਾਤਾ, ਮੇਰੇ ਲਾਡਲੇ ਲਾਲ ਦੇ ਨੌ ਨਿਹਾਲੋ, ਕਦੇ ਤੁਸਾਂ ਨੂੰ ਤੱਤੀ ਨਾ ਵਾ ਲੱਗੇ। ਮੇਰੇ ਲਾਡਲੇ ਲਾਲ ਦੇ ਨੌ ਨਿਹਾਲੋ, ਕਦੇ ਤੁਸਾਂ ਨੂੰ ਤੱਤੀ ਨਾ ਵਾ ਲੱਗੇ। ਕਰਨ ਚੱਲੇ ਹੋ ਇਸ਼ਕ ਦਾ ਵਣਜ ਚੰਨਿਓ, ਬੋਲੀ ਲਾ ਦਿਓ ਜਿਹੜੇ ਵੀ ਭਾ ਲੱਗੇ। ਪੀਣੇ ਜਿਨ੍ਹਾਂ ਨੇ ਜਾਮ ਸ਼ਹਾਦਤਾਂ ਦੇ, ਉਹ ਤੇ ਲੱਭਦੇ ਨੇ ਕਦੋਂ ਦਾ ਲੱਗੇ। ਪੀਣੇ ਜਿਨ੍ਹਾਂ ਨੇ ਸਾਧ ਸੰਗਤ ਜੀ, ਤਵੱਜੋ ਇੱਧਰ ਦੇਣਾ ਜ਼ਰਾ। ਬੜਾ ਸੰਜੀਦਾ ਇਤਿਹਾਸ ਤੁਹਾਡੇ ਸਨਮੁਖ ਕਵਿਤਾ ਰਾਹੀਂ ਬਿਆਨ ਕਰ ਰਿਹਾ। ਪੀਣੇ ਜਿਨ੍ਹਾਂ ਨੇ ਜਾਮ ਸ਼ਹਾਦਤਾਂ ਦੇ, ਉਹ ਤੇ ਲੱਭਦੇ ਨੇ ਕਦੋਂ ਦਾਅ ਲੱਗੇ। ਓਏ ਲੱਗੇ ਦਾਗ ਨਾ ਦਾਦੇ ਦੀ ਪੱਗ ਤਾਈਂ, ਸਿੱਖੀ ਸੋਚ ਨੂੰ ਕਦੇ ਨਾ ਢਾਹ ਲੱਗੇ। ਲੱਗੇ ਦਾਗ ਨਾ ਦਾਦੇ ਦੀ ਪੱਗ ਤਾਈਂ, ਸਿੱਖੀ ਸੋਚ ਨੂੰ ਕਦੇ ਨਾ ਢਾਹ ਲੱਗੇ। ਦਾਦੀ ਭਰਦੀ ਹੈ ਜਜ਼ਬਾ ਸ਼ਹਾਦਤਾਂ ਦਾ। ਕੀ ਕਹਿੰਦੀ ਹੈ? ਸ਼ੇਰ ਸੁਣੋ। ਲਿਖਿਆ ਜਾਣਾ ਹੈ ਸੁਨਹਿਰੀ ਜੋ ਅੱਖਰਾਂ ਵਿੱਚ, ਤੁਸੀਂ ਉਹ ਮਜ਼ਮੂਨ ਹੋ ਯਾਦ ਰੱਖਿਓ। ਦਾਦੀ ਭਰਦੀ ਹੈ ਜਜ਼ਬਾ ਸ਼ਹਾਦਤਾਂ ਦਾ। ਲਿਖਿਆ ਜਾਣਾ ਹੈ ਸੁਨਹਿਰੀ ਜੋ ਅੱਖਰਾਂ ਵਿੱਚ, ਤੁਸੀਂ ਉਹ ਮਜ਼ਮੂਨ ਹੋ ਯਾਦ ਰੱਖਿਓ। ਉਹ ਮਾਤਾ ਜੀਤੋ ਦਾ ਦੁੱਧ ਹੋ ਯਾਦ ਰੱਖਿਓ, ਗੋਬਿੰਦ ਸਿੰਘ ਦਾ ਖੂਨ ਹੋ ਯਾਦ ਰੱਖਿਓ। ਗੋਬਿੰਦ ਸਿੰਘ ਦਾ ਖੂਨ ਹੋ ਯਾਦ ਰੱਖਿਓ। ਹੋਰ ਕੀ ਯਾਦ ਰੱਖਿਓ? ਸੱਦੇ ਸੁਬਹ।